ਇਲੈਕਟ੍ਰੋਨਿਕ ਦੇ ਗੋਦਾਮ ਚ ਲੱਗੀ ਪਿਆਲੇ ਤੋਂ ਅੱਧ ਲੱਖਾਂ ਦਾ ਨੁਕਸਾਨ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪੁੱਜ ਕੇ ਭਾਰੀ ਤੇ ਦੋ ਜੱਦ ਨਾਲ ਅੱਗ ਤੇ ਪਾਇਆ ਕਾਬੂ ਅਛਵੇਰ ਨੂੰ ਬਟਾਲਾ ਦੇ ਆਲੀਵਾਲ ਰੋਡ ਤੇ ਇੱਕ ਇਲੈਕਟ੍ਰੋਨਿਕ ਦੇ ਸਮਾਨ ਦੇ ਗੋਦਾਮ ਨੂੰ ਪਿਆਨ ਅੱਗ ਲੱਗ ਗਈ ਅੱਗ ਦੇ ਨਾਲ ਇਲੈਕਟ੍ਰੋਨਿਕ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪੁੱਜ ਗਈ ਅਤੇ 1 ਘੰਟੇ ਦੀ ကြਾਦੋਂ ਜੈਦ ਦੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਇਸ ਬਲੀ ਜਾਣਕਾਰੀ ਦਿੰਦਿਆਂ ਅਜੇ ਇਲੈਕਟ੍ਰੋਨਿਕ ਵਾਰਡ ਦੇ ਮਾਲਿਕ ਸੁਮੇਸ਼ ਕੁਮਾਰ ਵਾਸੀ ਬਟਾਲਾ ਨੇ ਦੱਸਿਆ ਕਿ ਉਹਨਾਂ ਦਾ ਅਲੀਵਾਲ ਰੋਡ ਤੇ ਕਰੇਡੂ ਉਪਰ ਕਰਨਾ ਅਤੇ ਇਲੈਕਟ੍ਰੋਨਿਕ ਦਾ ਸਮਾਨ ਦਾਗ ਡਾਊਨ ਹੈ ਉਹਨਾਂ ਦੱਸਿਆ ਕਿ ਉਹਨਾਂ ਨੂੰ ਸਵੇਰੇ 8:30 ਵਜੇ ਸੂਚਨਾ ਮਿਲੀ ਕਿ ਉਹਨਾਂ ਦੇ ਗੋਦਾਮ ਦੇ ਵਿੱਚੋਂ ਧੂਆ ਨਿਕਲ ਰਿਹਾ ਹੈ ਜਦ ਉਹਨਾਂ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਅੰਦਰ ਅੱਗ ਲੱਗ ਗਈ ਸੀ ਉਹਨਾਂ ਨੇ ਤੁਰੰਤ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ ਸੁਮੇਸ਼ ਕੁਮਾਰ ਨੂੰ ਦੱਸਿਆ ਕਿ ਇਸ ਅੱਗ ਦੇ ਨਾਲ ਉਸ ਦਾ ਘਟੋ-ਘਟ 20 ਤੋਂ 25 ਲੱਖ ਦਾ ਨੁਕਸਾਨ ਹੋ ਗਿਆ ਇਸ ਅੱਗ 'ਚ ਏਅਰ ਕੰਡੀਸ਼ਨਰ, ਫ੍ਰਿਜ, ਸਟੈਬਲਾਈਜ਼ਰ, ਕੈਂਡੀਆਂ ਅਤੇ ਹੋਰ ਘਰੇਲੂ ਉਪਕਰਨ ਸੜ ਗਏ ਸਵਾਹ ਹੋ ਗਏ ਹਨ। ਫਾਇਰ ਅਫਸਰ ਹੰਕਾਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਫਾਇਰ ਬ੍ਰਿਗੇਡ ਅੰਮ੍ਰਿਤਸਰ ਵੱਲੋਂ ਸੂਚਨਾ ਮਿਲੀ ਸੀ ਕਿ ਬਟਾਲਾ ਦੇ ਅਲੀਵਾੜ ਰੋਡ ਸਥਿਤ ਇਲੈਕਟ੍ਰੋਨਿਕ ਦੇਗਦਾਨ 'ਚ ਅੱਗ ਲੱਗੀ ਹੈ। ਉਹਨਾਂ ਦੱਸਿਆ ਕਿ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਅੱਗ ਦੇ ਕਾਬੂ ਪਾਇਆ ਹੈ। ਜੀਵੀਸੀ ਅਪਡੇਟ ਦੇ ਲਈ ਗੁਰਦਾਸਪੁਰ ਤੋਂ ਲੱਭੀ ਸਨ ਖੁਸ਼ੀਪੁਰ ਦੀ ਰਿਪੋਰਟ। ਅਲੀਵਾੜ ਰੋਡ ਦੇ ਜੀ ਅਜੇ ਇਲੈਕਟ੍ਰੋ ਬੰਦ ਦੇਗਦਾਨ 'ਚ ਉਹਨੂੰ ਸਾਨੂੰ ਪਤਾ ਲੱਗਿਆ ਹੈ ਕਿ ਅੱਗ ਇਹ ਤੇ ਮਕੂਨ ਦਾ ਕੰਮ ਹੈ ਅਰਬ ਜਿੰਨੀ ਬੁਲਾਇਆ ਵਾ ਮਰਤਾਨ ਦਾ ਅੰਦਾਜ਼ਾ ਤੇ ਲਵਾਇਆ ਜਾ ਰਿਹਾ ਤੇ ਸਾਰਾ ਸਰਕਟ ਹੋਮ ਕਰਦੇ ਆਂ ਕਿ ਇਲੈਕਟ੍ਰੋਵੋਲਟ ਹੈ ਜੀ ਇਹ ਏਸੀ ਨੇ 56 ਵਾਂ ਏਸੀ ਆ ਬਤਿਓ 400 ਮਾਹ ਦਾ ਇੰਨਾ ਇਲੈਕਟ੍ਰੋਨਿਕ ਦਾ ਸਭ ਸਾਡੇ ਸਾਡੇ ਦੇ ਲੀਡ ਜਾ ਆਲੀ ਵਾਰ ਹੋ ਗਈ ਪਤਾ ਨਹੀਂ ਕੋਈ ਸ਼ਾਰਟ ਸਰਕਟ ਕਰਕੇ ਹੋ ਜੀਏ ਪਤਾ ਨਹੀਂ ਸਾਨੂੰ ਨਹੀਂ ਲੱਗਾ ਪਤਾ ਅਗਲੇ ਟੈਂਪਰੇਚਰ ਫਟਾਓਗੇ ਟੈਂਪਰੇਚਰ 7 ਘੰਟੇ ਇਲੈਕਟ੍ਰੋਨਿਕ ਪਤਾ ਨਹੀਂ ਰੀਡਰ ਚੈੱਕ ਕਰਾਂ ਕਿ ਨੁਕਸਾਨ ਕੀ ਨਾ ਤੇਰੀ ਪਰ ਵੀ 25 ਰੱਖਦੇ ਸਮਾਨ ਹੈ ਅੰਦਰ ਪਾਉਂਦਾ 8 ਬਲੇ ਜਿਹੜਾ ਅਗਲੇ ਕਿ ਨਾ ਦਿਵਲ ਲੱਗਿਆ ਆ ਬਾਕੀ ਜ਼ਿਆਦਾ ਹੀ ਤੁਰ ਅੱਗੇ ਵਿਚਾਰਿਆ ਹੋਗਾ ਤਫੀ ਹੂੰ ਬਾਕੀ ਕੀ ਕੰਮ ਕਰਤਾ ਧੰਕਾਰ ਸਿੰਘ ਫਾਇਰ ਆਫਸਰ ਬਟਾਲਾ ਜੀ ਕੀ ਆ ਅਗ੍ਰੀਕਟਰਾਂ ਇੱਕ ਤੇ ਤੀ ਤੀ ਤਾ। ਫਿਰ ਮਾਨੂੰ ਅਮਰਸਰ ਫਾਰਬ੍ਰੇਡ ਨੇ ਕਾਲ ਦਿੱਤੀ ਆ ਜੀ ਕਿ ਅਲੀਵਾਲ ਰੋਡ ਤੇ ਜਿਲ ਪੈਲਸ ਦੇ ਲਾਗੇ ਕੋਈ ਇਲੈਕਟ੍ਰੋਨਿਕ ਦਾ ਗੋਦਾਮ ਆ ਉਹਦੇ ਵਿੱਚ ਅੱਗ ਲੱਗੀ। ਕੋਈ ਤਕਰੀਬਨ ਸਾਨੂੰ 8:07 ਤੇ ਸੂchna ਮਿਲੀ ਆ। ਮੁਕਤ ਦੇ ਜੀ ਦੋ ਗੱਡੀਆਂ ਲੈ ਕੇ ਆਈਆਂ। ਤੇ ਅੱਗ ਬੁਝਾਣੀ ਸਟਾਰਟ ਕੀਤੀ ਆ ਤੇ ਫੰਗਲ ਚਾਰ ਗੱਡੀਆਂ ਲੱਗੀਆਂ ਜੀ ਤੇ ਅੱਗ ਇਸ ਵੇਲੇ ਪੂਰੀ ਕੰਟਰੋਲ ਤੇ ਆ। ਨੁਕਸਾਨ ਦਾ ਤਾਂ ਇਦਾਂ ਕੁਝ ਨਹੀਂ ਦੱਸਿਆ ਜਾ ਸਕਦਾ ਕਿਉਂ ਇਲੈਕਟ੍ਰੋਨਿਕ ਦਾ ਸਮਾਨ ਆ ਇਹਦੀ ਕੀ ਕੋਸਟ ਹੈ ਮਾਲਕਾਂ ਨੂੰ ਪਤਾ ਹੋਣਾ ਚਾਹੀਦਾ। ਇੱਥੇ ਵੀ ਆ ਫ੍ਰਿਜ ਵੀ ਆ ਹੋਰ ਵੀ ਬਿਲੀ ਦਾ ਕਈ ਤਰ੍ਹਾਂ ਦਾ ਸਮਾਨ। ਹਾਂਜੀ। ਨੁਕਸਾਨ ਪਤਾ ਕੀ ਆ ਇਹਦਾ ਕਾਰਨ। ਨਹੀਂ ਇਹ ਹਲੇ ਤੱਕ ਅਸੀਂ ਇਹ ਪੁੱਛ ਹੀ ਨਹੀਂ ਸਕਿਆ ਜੀ ਅਸੀਂ ਤਾਂ ਸਿਰਫ ਅੱਗ ਬੁਝਾਉਣ 'ਚ ਲੱਗੇ ਹਾਂ।